ਸੇ ਸੰਗਲਾ ਦਾ ਜਪਤੀ ਥਾਣੇ ਪਹੁੰਚੇ ਪੱਟੀ ਥਾਣੇ ਇਹ ਪਹੁੰਚੇ ਆ ਵੀ ਅਸੀਂ ਸਾਨੂੰ ਤਲਾਹ ਮਿਲੀ ਕਿ ਤੁਹਾਡੀ ਗੁਰਗਾ ਤੋਂ ਚਲ ਗਈ 4 ਵਜੇ ਹਾਂਜੀ ਤੇ ਉਹ ਮਰਤੇ ਜਿਹੜੀ ਖਬਰ ਸਾਨੂੰ ਆਉਂਦੀ ਆਉਂਦੀ ਜਿਆ ਸਾਢੇ 9 ਵਜੇ ਸਾਡੇ ਮਾਮਾ ਜੀ ਜਵਾਈ ਨੂੰ ਕੀਤਾ ਜਾਂਦਾ ਫੋਨ ਵੀ ਦੇਖੋ ਦੇਖ ਕੇ ਵੀ ਭੁਲਾਈ ਤੇ ਨਹੀਂ ਆਈ ਤੁਹਾਡੇ ਗੁਰਗਾ ਇਹਨਾਂ ਨੇ ਜਵਾਬ ਦਿੱਤਾ ਵੀ ਨਹੀਂ ਆਈ ਮੁਰਕੇ ਤਲੋ ਰਾਤ ਕੱਟੀ ਹੈ ਦਿਨੇ ਮੁੜ ਕੇ ਅਸੀਂ 3-4 ਵਜੇ ਆ ਜੰਨੇ ਆ ਆ ਜੰਨੇ ਆ ਤੇ 4 ਵਜੇ ਦੇ ਆਂਦਾ ਸਾਡੇ ਟਾਈਮ ਦੇ ਮੁਤਾਬਕ ਕੋਈ 4 ਵਜੇ ਗੁੜਗਾਇਤੋਂ ਗਈ ਹੈ ਇਹ ਮੁੜ ਕੇ ਅਬਰਾਦਰ ਮੇਰਾ ਇਹ ਨਾਲ ਲੈ ਕੇ ਨਹੀਂ ਸੀ ਸੀਸੀਟੀਵੀ ਕੈਮਰੇ ਬਣੀ ਉਹਦੇ ਸਾਨੂੰ ਇਹ ਲੱਗਾ ਵੀ ਜਦੋਂ ਤੇ ਤੁਸੀਂ ਸਾਡੇ ਬੱਚੇ ਗਏ ਚਾਹ ਪੀ ਕੇ ਜਾਂਦੇ ਮਾਰਾ ਕੋਈ ਚਾਹ ਪੀ ਕੇ ਗਏ ਆ ਤੇ ਬੱਚੇ ਜਾਂਦੇ ਆ ਦੀਦੇ ਕੈਮਰੇ ਦੇ ਵਿੱਚ ਜਦੋਂ ਮੁੜ ਕੇ ਇਹ ਪ੍ਰੋਣਾ ਵੀ ਮੁੜ ਕੇ ਨਿਕਲਦਾ ਗਰੋਂ ਬਾਹਰ ਜਾਂਦਾ ਮਾਤਾ ਨੂੰ ਨਾਲ ਲੈ ਕੇ ਜਾਂਦਾ ਮੋਟਰਸਾਈਕਲ ਤੇ ਵਿਖਿਆ ਤੇ ਜਦੋਂ ਉਥੋਂ ਵਾਪਸ ਆਉਂਦਾ ਇਹ ਕੱਲਾ ਹੁੰਦਾ ਘਰ ਮਾਤਾ ਨੇ ਆਪਣੇ ਕਿੱਥੇ ਛੱਡ ਆਉਂਦਾ ਠੀਕ ਹੈ ਜੀ ਉਦੋਂ ਬਾਅਦ ਮੁੜ ਕੇ ਇਹ ਸਾਨੂੰ ਆਂਦਾ ਕਿ ਮੈਂ 5-7 ਮਿੰਟ ਅੰਦਰ ਆਵਾਂਗਾ ਫਿਰ 5-7 ਮਿੰਟ ਰਿੰਦਾ ਹੈ 40 ਮਿੰਟ ਲਾਉਂਦਾ ਅੰਦਰ ਠੀਕ ਹੈ ਉਦੋਂ ਫਿਰ ਮੋਟਰਸਾਈਕਲ ਲੈ ਕੇ ਚਲੇ ਜਾਂਦਾ ਉਹ ਠੀਕ ਹੈ ਜੀ ਉਦੋਂ ਬਾਅਦ ਮੁੜ ਕੇ ਜਦੋਂ ਜਾਂਦਾ ਵਾ ਤੇ ਵਾਪਸ ਮੁੜ ਕੇ ਫਿਰ ਆਉਂਦਾ ਦਸਕੇ ਮੀਂਹ ਤੇ ਯੋਵਾ ਸੌਦਾ ਦੱਸੀ ਫਿਰ 2 ਮਿੰਟ ਅੰਦਰ ਜਾਂਦਾ ਮੋਟਰਸਾਈਕਲ ਆਪਣਾ ਲਾਉਂਦਾ ਤੇ ਗੱਡੀ ਅੰਦਰੋਂ ਕੱਢ ਕੇ ਲੈ ਜਾਂਦਾ ਉਹ ਉਹ ਵੀ ਅਸੀਂ ਵੇਖੀ ਆ ਮੁੜ ਕੇ 6 ਵਜੇ ਬੱਚੇ ਵੀ ਆ ਜਾਂਦੇ ਟਿਊਸ਼ਨ ਨੂੰ ਬੱਚਿਆਂ ਨੂੰ ਪੁੱਛਿਆ ਗਿਆ ਵੀ ਮਾਤਾ ਤੁਹਾਡੇ ਅੰਦਰ ਵੀ ਜਦੋਂ ਅਸੀਂ ਆਏ ਹਾਂ ਉਹਨੂੰ ਘਰ ਨਹੀਂ ਹੈਗੀ ਮਾਤਾ ਉਹ ਨਹੀਂ ਉਹਨੇ ਬੀਟਿਆ ਨਹੀਂ ਇੰਨੀ ਗੱਲ ਉਹਨੂੰ ਬਾਅਦ ਅਸੀਂ ਇਹ ਨਹੀਂ ਬਰਾ ਰਾਤ ਦੀ ਗੱਡੀ 9 ਵਜੇ ਲਿਆਉਂਦਾ ਵਾਪਸ ਤੇ 10 ਵਜੇ ਤੋਂ ਬਾਅਦ ਤਾਂ ਸਾਨੂੰ ਨਹੀਂ ਪਤਾ ਕੀ ਕੁੜੀ ਦਾ ਨਾਂ ਕੀ ਕੁੜੀ ਦਾ ਨਾਂ ਕੁੜੀ ਦਾ ਨਾਂ ਗੋਲਪ੍ਰੀਤ ਕੌਰ ਕਿਹੜੇ ਪਿੰਡ ਦੀ ਹੈ ਪਿੰਡ ਪੱਟੀ ਵਾਲੀ ਹੈ ਫੰਦੇ ਰਹਿਣ ਵਾਲੀ ਹੈ ਇਹ ਇਹ ਬਲਵਰਪੇ ਨੇ ਅੱਛਾ ਤੇ ਕਿੰਨੇ ਬੱਚੇ ਦੇ ਬੱਚੇ ਕੁੜੀਆ ਦੇ ਕਾਕਾ ਤੇ ਕੀ ਹੁਣ ਤੁਹਾਡੇ ਕਹਿੰਦਾ ਮਤਲਬ ਕੀ ਹੈ ਕਿ ਕਤਲ ਹੋਇਆ ਹੈ ਹਾਂਜੀ ਕਤਲ ਹੋਇਆ ਹੈ ਸਾਨੂੰ ਪੂਰਾ ਯਕੀਨ ਹੈ ਇਸ ਗੱਲ ਦਾ ਕਿਉਂਕਿ ਗੱਡੀ 40 ਮਿੰਟਾਂ ਜਿਹੜੇ ਜੋ ਵੀ ਹੋਇਆ ਉਦੋਂ ਹੋਇਆ ਇਹ ਖਤਰਾ ਹੋਗਾ ਇਹ ਆਪਣੀ ਚਮਕੌਰ ਸਿੰਘ ਨੇ ਕੱਲਾ ਜੀ ਸਾਰਾ ਪਰਿਵਾਰ ਸਭ ਵਿੱਕੇ ਹੀ ਹੋ ਰੂ ਕਿਉਂਕਿ ਮਾਰਾ ਵੀ ਗਈ ਹੈ ਸਾਡੇ ਕੇ ਗਏ ਤੁਹਾਡੇ ਸਾਹਮਣੇ ਕਿਸੇ ਵੀ ਕੈਮਰੇ ਦੇ ਵਿਖਿਆ ਮਾਰਾ ਨੂੰ ਛੱਟ ਕੇ ਆ ਗਿਆ ਉਹ ਕੱਲਾ ਚਮਕੌਰ ਸਿੰਘ ਹੀ ਹੋਰ ਵੀ ਕੋਈ ਨਾਲ ਨਹੀਂ ਘਰੇ ਸਾਰੇ ਹੋਟਾਂ ਨੂੰ ਸਾਰੇ ਜੀ ਕੀ ਮੰਗ ਕੀ ਕਰਦੇ ਹੋ ਮੰਗਾਂ ਸਾਫਤਾ ਇਹਦਾ ਸਾਡੀ ਭੈਣ ਦੀ ਲਾਸ਼ ਮਿਲਣੀ ਚਾਹੀਦੀ ਸਾਨੂੰ ਜੀ ਗੁੱਡ ਗੁੱਡ ਕਰਕੇ ਛੋਟਾ ਔਰ ਬਿਆਨਾਂ ਦੇ ਅਨੁਸਾਰ ਵੀ ਗਲਾ ਕਟ ਕੇ ਮਾਰਤੀ ਬਿਆਨ ਉਹਦੇ ਲੈ ਚੁੱਕੇ ਪੁਲਿਸ ਨੇ ਪੁਲਿਸ ਨੇ ਕਾਰਵਾਈ ਕੀਤੀ ਕੋਈ ਕਾਰਵਾਈ ਪਾਜੀ ਨਹੀਂ ਕਰਦਾ ਕੀਤੀ ਜੀ ਚੱਲ ਰਹੀ ਹੁਣ ਸ਼ਹਿਰ ਦੇ ਆਂਦੇ ਗਏ ਹੋਣੇ ਸਾਨੂੰ ਨਹੀਂ ਪਤਾ ਸਾਨੂੰ ਕਿਹੜੇ ਦਿਨਾਂ ਦੇ ਹੋਣੇ ਕਹੇ ਕਿ ਨਹੀਂ ਗਏ ਵੱਡਾ ਵੱਡੀ ਮਿਲੀ ਉਹਦੀ ਨਹੀਂ ਅਜੇ ਤੱਕ ਕੋਈ ਨਹੀਂ ਆਈ ਨੇ ਜੀ ਦਾ ਮੇਰਾ ਨਾਮ ਗੁਰਚਨ ਸਿੰਘ ਹੈ ਜੀ ਕੀ ਮਾਮਲਾ ਹੈ ਜੇ ਪੁਲਿਸ ਖਾਨੇ ਦੇ ਵਿੱਚ ਕੱਢੇ ਹੋ ਮਾਮਲਾ ਜੀ ਸਾਡੀ ਕੁੜੀ ਆ ਐਨੇ ਸਾਡੀ ਤੇ ਉਹਨਾਂ ਦਾ ਸਾਡੇ ਪਰਵੰਦੇ ਨੇ ਕਤਲ ਕਰਤਾ ਜੀ ਉਹਨੇ ਜੀ ਨਾਲ ਦੀ ਕੁੜੀ ਦਾ ਕੁੜੀ ਦਾ ਨਾਮ ਗੁਰਪ੍ਰੀਤ ਕੋ ਗਿਆ ਜੀ ਤੇ ਕੀ ਮਸਲਾ ਮਸਲਾ ਜੀ ਇਹਨਾਂ ਦਾ ਕੋਈ ਫੇਰ ਚੱਲਦਾ ਸੀ ਬਾਹਰ ਤੇ ਘਰਦੋਂ ਵੀ ਇਹਨਾਂ ਨੂੰ ਦਬਾ ਪੈਂਦਾ ਸੀ ਕਿ ਉਹਨੂੰ ਲੈ ਕੇ ਆਈਏ ਤੇ ਤੈਨੂੰ ਪੈਸਾ ਪਾਣੀ ਕੋਈ ਦਿੱਤਾ ਜਾਊਗਾ ਤੇ ਵਾਸਤੇ ਤੇ ਉਹਨੂੰ ਵੀ ਰੱਖ ਲਾਂਗੇ ਨਾਲ ਤੇ ਬਟ ਕੁੜੀ ਸਾਡੀ ਮੰਨਦੀ ਨਹੀਂ ਸੀ ਇਸ ਵਰਕੇ ਇਹਨਾਂ ਦਬਾ ਕਰਕੇ ਸਾਰੇ ਪਰਿਵਾਰ ਨੇ ਨਾਲ ਮਿਲ ਕੇ ਮਾਰਿਆ ਜੀ ਕਿ ਉਹ ਵੀ ਆ ਰਹਾ ਹੈ। ਵਰਦਾ ਤਿੰਨ ਤਰੀਕ ਦੀ ਹੈ ਜੀ। ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ ਉਹਨੇ? ਇਸ ਤਰ੍ਹਾਂ ਸਾਨੂੰ ਜਦੋਂ ਇਤਲਾਹ ਮਿਲੀ ਆ ਉਹ ਦਿਨ ਅ ਤਿੰਨ ਦੋ ਤਰੀਕ ਨੂੰ ਰਾਤ ਨੂੰ ਫੋਨ ਗਿਆ ਵਾ ਤੇ ਉਸ ਤੋਂ ਬਾਅਦ ਆ ਅਸੀਂ 3:30 ਵਜੇ ਇੱਥੇ ਆਏ ਕਰੀ ਇੱਥੇ। ਉਹਨਾਂ ਨੂੰ ਪੁੱਛਿਆ ਆ ਕੇ ਪੁੱਛਿਆ ਪਰ ਉਹਨਾਂ ਨੂੰ ਪੁੱਛਿਆ ਕਿ ਇੱਥੇ ਕੋਈ ਲਾਗੇ ਬੰਨੇ ਉਹਨੇ ਫਿਰ ਪਹਿਲੇ ਦੱਸਿਆ ਵੀ 4 ਵਜੇ ਚਲੇ ਗਈ ਆ। ਉਸ ਤੋਂ ਬਾਅਦ ਉਹਨੂੰ ਪੁੱਛਿਆ ਵੀ ਕੋਈ ਕੈਮਰੇ ਦੇਖੇ ਆ? ਉਹ ਕਹਿੰਦਾ ਵੀ ਨਹੀਂ ਕੈਮਰੇ ਨਹੀਂ ਦੇਖੇ। ਇਸ ਤੋਂ ਪਤਾ ਚੱਲਦਾ ਹੈ ਕਿ ਮਤਲਬ ਕੁੱਤਾ ਬਿੱਲੀ ਕੋਈ ਘਾਟਾ ਹੋਵੇ ਸਾਡਾ। ਆਪਸਾਂ ਗਲੀ ਦੇ ਕੈਮਰੇ ਖੁਦ ਨਾਲ ਮਾਰਦੇ ਆ ਉਹਦੀ ਪਤਨੀ ਗਵਾਚੀ ਸੀ ਪਰ ਸਾਰੇ ਗੁਮਾਨ ਗਵੰਡ ਕਿਸੇ ਨੂੰ ਨਹੀਂ ਸੀ ਪਤਾ ਹੈਗਾ ਹੂੰ ਤੇ ਉਸ ਤੋਂ ਬਾਅਦ ਅਸੀਂ ਆਪ ਖੁਦ ਜਾ ਕੇ ਕਿਸੇ ਦੇ ਘਰੇ ਕੈਮਰੇ ਦੇਖੇ ਆ ਲੋਜ਼ ਦੇਖਣ ਦੇ ਮੁਤਾਬਕ ਤਕਰੀਬਨ 4 ਵਜੇ ਉਹਨਾਂ ਦੇ ਬੱਚੇ ਟਿਊਸ਼ਨ ਤੇ ਜਾਂਦੇ ਆ ਤੇ ਉਸ ਤੋਂ ਬਾਅਦ ਇਹ 10 ਤੋਂ 15 ਮਿੰਟ ਬਾਅਦ ਮਾਂ ਇਹਨਾਂ ਦਾ ਬੇਟਾ ਇਹ ਵੀ ਯਾਰ ਜਾਂਦੇ ਆ ਕਿਤੇ ਪਤਾ ਦੱਸਣ ਦੇ ਮੁਤਾਬਕ ਉਹਨਾਂ ਦੇ ਉਸ ਤੋਂ ਬਾਅਦ 10 ਤੋਂ 15 ਮਿੰਟ ਫਿਰ ਵਾਪਸ ਆਉਂਦੇ ਆ ਇਹ ਫੇਰ ਜਾਂਦੇ ਆ ਫੇਰ ਆਉਂਦੇ ਆ ਉਸ ਤੋਂ ਜੋ ਤੀਸਰੀ ਵਾਰ ਜਾਂਦੇ ਉਹਦੋਂ ਗੱਡੀ ਲੈ ਕੇ ਜਾਂਦੇ ਆ ਹੂੰ ਤੇ ਕੋਈ ਦੋਸ਼ੀ ਦਾ ਗ੍ਰਿਫਤਾਰੀ ਹੋਈ ਦੋਸ਼ੀ ਦੀ ਫਿਲਹਾਲ ਚਮਕੌਰ ਸਿੰਘ ਦੇ ਦਿਖਾਇਆ ਗਿਆ ਉਸ ਤੋਂ ਬਾਅਦ ਹੋਰ ਰਾਤੀ ਇਹਨਾਂ ਦੇ ਰਿਕਵਰੀ ਕੀ ਤੁਸੀਂ ਮਾਂ ਤੇ ਪੈਣ ਦੀ ਮੰਗੀ ਉਹ ਮੰਗੇ ਇਨਸਾਫ ਚਾਹੀਦਾ ਜੀ ਇਹਨਾਂ ਨੂੰ ਸਾਨੂੰ ਚਾਹੀਦਾ ਇਨਸਾਫ ਬੱਚੇ ਜੀ ਦੋ ਬੱਚੇ ਆ ਜੀ ਇੱਕ ਬੇੜਾ ਇੱਕ ਬੇਟੀ ਹੈ ਠੀਕ ਹੈ ਤੇ ਪਿਣੇ ਵਾਪ ਘੋੜਾ ਜੀ ਇਹਨਾਂ ਦਾ ਮੇਰਾ ਰਾਜਵੀਰ ਕੋਰ ਹੈ ਤੋ ਇਹ ਇਹ ਕਤਲ ਕੀ ਹੋ ਗਿਆ ਹਾਂਜੀ ਉਹ ਮੇਰੀ ਪੁਈਜੀ ਲੱਗਦੇ ਸਕੇ ਪੁਈਜੀ ਆ ਮੇਰੇ ਇਹਨਾਂ ਨੇ ਇਹਨਾਂ ਨੇ ਮੇਰੀ ਪੁਈਜੀ ਦਾ ਕਤਲ ਕੀਤਾ ਇਹ ਦੇ ਬਾਪੋਂ ਤੇ ਹੀ ਕਿ ਅਸੀਂ ਦੂਸਰਾ ਵਿਆਹ ਕਰਾਉਣਾ ਮੇਰੀ ਪੁਈਜੀ ਇਹ ਗੱਲ ਨੂੰ ਮੰਨਦੇ ਨਹੀਂ ਉਹਨਾਂ ਨੇ ਇਹ ਕਿਹਾ ਕਿ ਮੈਂ ਦੂਸਰਾ ਵਿਆਹ ਨਹੀਂ ਹੋਣ ਦੇਣਾ ਇਹਨਾਂ ਨੇ ਦਬਾਪ ਆ ਕੇ ਇਹਦਾ ਕਤਲ ਕਰ ਦਿੱਤਾ ਵਾ ਕੱਲ ਵੀ ਇਹ ਸਾਰੇ ਜਾਣੇ ਅਸੀਂ ਆਏ ਆ ਇਹ ਸਾਰੇ ਜਾਣੇ ਪਪੌੜਾ ਹੀ ਅਸੀਂ ਇਹਨਾਂ ਨੂੰ ਫੜ ਫੜ ਕੇ ਸਾਡੇ ਨੂੰ ਲਿਜਾਂਦਾ ਵਾ ਜੇ ਤੋ ਇਹ ਸੱਚੇ ਹੀ ਤੇ ਇਹ ਭੱਜੇ ਕਿਉਂ ਵਾ ਜੇ ਇਹ ਸੱਚੇ ਬੰਦੇ ਤੇ ਘਰੇ ਰਹਿੰਦੇ ਅਸੀਂ ਸਾਰਿਆਂ ਨੂੰ ਲਾਬ ਲਾਬ ਕੇ ਲਿਆਂਦਾ ਵੈ ਇਹਨਾਂ ਨੂੰ ਬੰਦ ਕੇ ਰੱਖਿਆ ਵਾ ਕਿ ਇਹ ਕਿ ਪਾਸੇ ਨਿਕਲਣਾ ਜਾਣ। ਇਮਾਨ ਗਰਦੂ। ਅਸੀਂ ਇਹ ਮੰਨਦੇ ਕਹਿੰਦੇ ਆ ਕਿ ਸਾਨੂੰ ਸਾਡੀ ਪੂਆ ਚਾਹੀਦੀ ਆ ਤੇ ਹਾਨੂੰ ਹਿਸਾਬ ਚਾਹੀਦਾ ਬਸ ਹਨ ਹੋਰ ਕੁਝ ਨਹੀਂ ਚਾਹੀਦਾ। ਕਤਲ ਕੀਤਾ ਕਿਨੇ ਆਏ? ਇਹ ਕਤਲ tmpobj ਸਿੰਘ ਨੇ ਕੀਤਾ ਮੇਰੇ ਫੁੱਫੜ ਨੇ। ਕਿਨੇ ਜਣੇ ਨੇ ਕੀਤਾ ਰਾਕ। ਕਿਨੇ ਜਣੇ ਟੋਟਲ? ਇਹ 5 ਜਣੇ ਪੂਰੇ ਆ। ਇਹ ਨਾਂ ਪਤਾ ਕੋਈ ਉਹਨਾਂ ਦਾ? ਹਾਂਜੀ। ਇਹ ਕਤਲ tmpobj ਸਿੰਘ ਹੋ ਗਿਆ। ਇੱਕ ਉਹਨਾਂ ਦੀ ਮਾਂ ਹੋ ਗਈ। ਇੱਕ ਉਹਨਾਂ ਦੀ ਭੈਣ ਹੋ ਗਈ। ਇੱਕ ਉਹਨਾਂ ਦਾ ਦੋਤਾ ਹੋ ਗਿਆ। ਇੱਕ ਜਿਹੜੀ ਜਨਾਨੀ ਬਾ ਰੱਖੀ ਇਹਨਾਂ ਨੇ ਤਾਂ ਕੀ ਮੰਗ ਕਰੋਗੇ ਹੁਣ ਤੁਸ ਪੁੱਛਾਈ ਇਹ ਇਹ ਕਾਨੂੰਨ ਇਨਸਾਫ ਚਾਹੀਦਾ ਕਾਡੀ ਨਵੀਂ ਗੁਰਾਉ ਜੀ ਕੀ ਨਾਮ ਤੁਹਾਡਾ ਨਾਮ ਸਰਦਾਰ ਜਗਨਦਰ ਸਿੰਘ ਕੀ ਗੱਲ ਬਾਤ ਹੋਈ ਜਿਹੜਾ ਥਾਣੀ ਖੜੀ ਅਸਲ ਇੱਥੇ ਆਇਆ ਮੈਨੂੰ ਇਹ ਪਤਾ ਲੱਗਾ ਕਿ ਲੱਕੜੀ ਮਾਰਤੀ ਹੈ ਤੁਹਾਡੇ ਤੇ ਕਿਨੇ ਮਾਰੀ ਹੈ ਅੱਜ ਤੁਮ ਕੋ ਵੱਰਨੇ ਕੀ ਲੱਗਦਾ ਚਮਗਾਦੜਾ ਤੁਮੇ ਯਾਰ ਜਵਾਈ ਸਾਰੇ ਟੱਕਰ ਕਿੱਥੋਂ ਦਾ ਰਹਿਣਾ ਫਾਰ ਹੈ ਇਸੋਂ ਦਾ ਪੱਟੀ ਜੀ ਰਹਿਣਾ ਆ ਪੰਜਾਂ ਜਾਨਾਂ ਮਰੀਆਂ ਜੀ ਵਿੱਚੇ ਬੁੜੀਆਂ ਨੇ ਪੰਜਾਂ ਹੋਰ ਜੀ ਮਾਂ ਭੈਣ ਤੇ ਇਹ ਬੁੜੀ ਕੀ ਮੰਗੀ ਕਰਦੇ ਹੁੰਦੇ ਹਾਂਜੀ ਮੰਗ ਕੀ ਕਰਦੀ ਆ ਮੰਗਦੇ ਐ ਮੈਂ ਕੁਛ ਨਹੀਂ ਮੰਗਦੇ ਸਿਰ ਆਪਾਂ ਆਪਣੀ ਧੀ ਚਾਹੀਦੀ ਮੈਨੂੰ ਹੋਰ ਕੁਛ ਮੰਗਦੇ ਨਹੀਂ ਮੈਨੂੰ ਕੋਈ ਮੰਗ ਨਹੀਂ ਚਾਹੀਦੀ ਮੇਰੀ ਧੀ ਚਾਹੀਦੀ ਮੈਨੂੰ ਵਾਈਫ ਆਫ ਚਮਕੌਰ ਸਿੰਘ ਪਿੱਛੋ ਭੁੱਲਰ ਪਿੰਡ ਦੇ ਤੇ ਪੇਕੇ ਕੁੜੀ ਦੇ ਇੱਥੇ ਵਿਆਹੀ ਆ ਚਮਕੌਰ ਸਿੰਘ ਜਿਹੜਾ ਪੀਡਬਲਿਊ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦਾ ਸਰਕਾਰੀ ਮੁਲਾਜ਼ਮ ਇਹਨੇ ਆਪਣੀ ਘਰ ਵਾਲੀ ਨਾਲ ਝਗੜਾ ਹੋਣ ਤੋਂ ਬਾਅਦ ਉਹਦਾ ਗਾਲ ਘੁੱਟ ਕੇ ਇਹਨੂੰ ਮਾਰ ਕੇ ਤੇ 3 ਤਰੀਕ ਦੀ ਸ਼ਾਮ ਨੂੰ ਹਰੀਗੇ ਬੜੀਆਂ ਮਹਿਰਾ ਚਲਦੀਆਂ ਹੋ Rajasthan ਨੂੰ ਉਹਨਾਂ ਦੇ ਵਿੱਚ ਫੋਟਾ ਆ ਤੇ ਸਾਡੇ ਕੋਲੋਂ ਕੱਲ ਇਹਨਾਂ ਨੇ ਪਰਿਵਾਰ ਪੇਕੇ ਪਰਿਵਾਰ ਨੇ ਦਰਖਾਸਤ ਦਿੱਤੀ ਸੀ ਕਿ ਸਾਡੀ ਕੁੜੀ ਮੇਰੀ ਮਿਸਿਆ ਉਹਦੀ ਤਫਤੀਸ਼ ਤਹਿਤ ਅਸੀਂ ਕਰਨੀ ਸ਼ੁਰੂ ਕੀਤੀ ਇਹਦਾ ਬਿਆਨ ਲਿਖ ਕੇ ਪਰਚਾ ਦਰਜ ਕੀਤਾ ਉਹਦੇ ਵਿੱਚ ਜਿਹੜੇ ਤੱਤ ਸਾਹਮਣੇ ਆਏ ਕਿ ਇਹਨੇ ਚਮਕੌਰ ਨੇ ਤਾਂ ਗੜਾ ਘੁੱਟ ਕੇ ਉਹਨੂੰ ਮਾਰ ਕੇ ਤੇ লাশ ਸੁੱਟਦੀ ਆ ਕੀ ਕਰਨੀ ਹੈ ਜਰ ਕੀ ਹਾਲਾਤ ਸੀ ਅਜੇ ਅਸੀਂ ਤਫ਼ਤੀਸ਼ ਕਰ ਰਹੇ ਹਾਂ ਉਹਦੇ ਸੰਬੰਧੀ ਪੁੱਛਗਿੱਛ ਚੱਲ ਰਹੀ ਚਮਕੌਰ ਨੂੰ ਕਰਾਂਗੇ ਪੁੱਛਗਿੱਛ ਉਹਦੀ ਤੇ ਜੋ ਵੀ ਉਹਦੇ ਤੱਤ ਸਾਹਮਣੇ ਆਉਣਗੇ ਉਹਦੇ ਸੰਬੰਧੀ ਕਰਕੇ ਇਹ ਕਾਰਵਾਈ ਕੀਤੀ ਜਾਊਗਾ ਕਿੰਨੇ ਜਣਾਂ ਦੀ ਗ੍ਰਿਫਤਾਰੀ ਹੋ ਚੁੱਕੀ ਸਾਨੂੰ ਅਜੇ ਚਮਕੌਰ ਨੂੰ ਹੀ ਕੀਤਾ ਹੈ ਅਪ੍ਰੀਹੈਂਡ ਦੀ ਪੁੱਛਗਿੱਛ ਕਰਾਂਗੇ ਰੈਸਟੇ ਦੀ ਫਿਰ ਫਿਰੋਜ਼ ਹਾਬਾ ਦੇ ਰੈਸਟ ਪਾਗ ਦੇ ਫੇਰ ਲੈ ਕੇ ਤਫ਼ਤੀਸ਼ ਅੰਤ ਨਹੀਂ ਆਵਾ ਕਿੰਨੇ ਜਣਾਂ ਦੇ ਸਰ ਪਰਚਾ ਹੋ ਚੁੱਕਾ ਦੇ ਟੋਟਲ 5 ਜਣਾਂ ਦੇ ਪਰਚਾ ਇੱਕ ਚਮਕੌਰ ਸਿੰਘ ਹੈ ਚਮਕੌਰ ਸਿੰਘ ਦੀ ਮਾਤਾ ਚਮਕੌਰ ਸਿੰਘ ਦੀ ਭੈਣ ਤੇ ਉਹਦਾ ਇੱਕ ਆਪਣੇਵਾਂ ਗੁਰਪ੍ਰੀਤ ਤੇ ਇੱਕ ਰੀਨੂ ਕੁੜੀ ਜਿਹਦੇ ਨਾਲ ਇਹਨਾਂ ਦੇ ਦਸਨ ਮੁਤਾਬਕ ਕਿ ਉਹਦੇ ਅਫੇਅਰ ਸੀ ਚਮਕੌਰ ਸਿੰਘ ਨੇ ਅਗਲੀ ਸਰਕਾਰ ਵਾਲੀ ਗੱਲ ਜਿਲ੍ਹਿਆਂ ਦੀ ਜਾਰੀ ਹੈ ਵੀ ਪਰਚਾ ਦਰਜ ਹੋ ਗਿਆ ਜਿਸ ਹਿਸਾਬ ਨਾਲ ਜਿਹੜਾ ਵਾਦਾ ਰੈਡ ਬੋਡੀ ਦੀ ਭਾਲ ਲਾਤੇ ਟੀਮਾਂ ਭੇਜ ਰਹੇ ਹਨ ਡੈਡ ਬੋਡੀ ਦੀ ਭਾਲ ਕਰਕੇ ਵੱਖ-ਵੱਖ ਨਾਲ ਸੰਪਰਕ ਵੀ ਕਰ ਰਹੇ ਹਨ ਡੈਡ ਬੋਡੀ ਮਿਲਣ ਤੇ ਉਹਦਾ ਜੋ ਵੀ ਡਾਕਟਰੀ ਓਪੀਨੀਅਨ ਲੈ ਕੇ ਉਹ ਵੀ ਉਹਦਾ ਇੱਕ ਪੋਸਟਮਾਰਟਮ ਕਰਾ ਰਹੇ ਹਨ